ਹੋ ਡਿੱਗਣ ਲੱਗਾ ਮੈਂ ਠੇਡਾ ਖਾ ਕੇ, ਹੋ ਹੱਥ ਸਿਰ ਉੱਤੇ ਧਰ ਦਿੰਦੇ ਆ। ਹੋ ਜਾਵਾਂ ਅਣਜਾਣ ਰਸਤੇ ਤੇ ਉਹ ਬਾਂਹ ਮੇਰੀ ਫੜ ਲੈਂਦੇ ਆ। ਮੇਰੇ ਡੱਕੋ ਡੋਲੇ ਖਾਂਦੇ ਹੋਏ ਬੇੜੇ ਦਾ, ਮੇਰੇ ਡੱਕੋ ਡੋਲੇ ਖਾਂਦੇ ਹੋਏ ਬੇੜੇ ਦਾ ਤੁਸੀਂ ਹੀ ਸਹਾਰਾ ਨਾਨਕਾ। ਬਾਬਾ ਨਾਨਕਾ ਨਿਮਾਣੀ ਮੇਰੀ ਜ਼ਿੰਦਗੀ ਨੂੰ ਤੁਹਾਡਾ ਹੀ ਸਹਾਰਾ ਤਾਰਦਾ। ਬਾਬਾ ਨਾਨਕਾ ਨਿਮਾਣੀ ਮੇਰੀ ਜ਼ਿੰਦਗੀ ਨੂੰ ਤੁਹਾਡਾ ਹੀ ਸਹਾਰਾ ਤਾਰਦਾ।
ਬਿਲਕੁਲ ਬਿਲਕੁਲ, ਤੁਸੀਂ ਸੰਪਰਕ ਕਰਿਓ ਡੀਸੀ ਸਾਹਿਬ, ਇਹਦਾ ਪ੍ਰੋਫੈਸ਼ਨਲ ਮਿਊਜ਼ਿਕ ਤੇ ਪ੍ਰੋਫੈਸ਼ਨਲ ਸਟੂਡੀਓ ਦੇ ਵਿੱਚ ਰਿਕਾਰਡਿੰਗ ਕਰਵਾ ਕੇ ਤੇ ਇਹਨਾਂ ਨੂੰ ਉੱਡਣ ਦਾ ਮੌਕਾ ਦੇਵਾਂਗੇ। ਬਹੁਤ ਗੁੱਡ ਲੱਕ।
ਸਤਿ ਸ਼੍ਰੀ ਅਕਾਲ ਸਰ।
ਜੀ।
ਮੇਰਾ ਨਾਮ ਹਰਮਨ ਹੈ ਤੇ ਮੈਂ ਬੀਬੀਏ ਦੀ ਵਿਦਿਆਰਥਣ ਹਾਂ। ਜਿਵੇਂ ਕਿ ਤੁਸੀਂ ਪਹਿਲੀ ਵਾਰ ਪੰਜਾਬ ਦੇ ਮੁੱਖ ਮੰਤਰੀ ਵਜੋਂ ਨਿਯੁਕਤ ਹੋਏ, ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡਾ ਹੁਣ ਤੱਕ ਦਾ ਰਾਜਨੀਤਿਕ ਸਫ਼ਰ ਆ, ਉਹ ਕਿਵੇਂ ਦਾ ਰਿਹਾ? ਕੀ ਕੁਝ ਤੁਹਾਨੂੰ ਨਵਾਂ ਸਿੱਖਣ ਨੂੰ ਮਿਲਿਆ? ਤੇ ਜੇ ਸਾਡੇ ਵਿੱਚੋਂ ਹੀ ਕੋਈ ਵਿਦਿਆਰਥਣ ਅੱਗੇ ਜਾ ਕੇ ਪੰਜਾਬ ਦਾ ਸੀਐਮ ਬਣਨਾ ਚਾਹਵੇ, ਤਾਂ ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਹੁਤ ਵਧੀਆ ਸਵਾਲ ਹੈ ਜੀ। ਪਹਿਲੀ ਗੱਲ ਤਾਂ ਸ਼ੁਕਰ ਹੈ ਕੁੜੀਆਂ ਵੱਲੋਂ ਵੀ ਰਾਜਨੀਤੀ 'ਚ ਥੋੜਾ ਜਿਹਾ ਦਖਲ, ਥੋੜਾ ਜਿਹਾ ਇੰਟਰਸਟ ਦਿਖਾਇਆ ਗਿਆ। ਸੋ ਦੇਖੋ, ਰਾਜਨੀਤੀ ਜਿਹੜੀ ਹੈ, ਜੇ ਤੁਸੀਂ ਸੱਚੇ ਦਿਲੋਂ ਕਰਨੀ ਹੈ ਤਾਂ ਉਹ ਸੇਵਾ ਹੈ, ਨਹੀਂ ਤਾਂ ਰਾਜਨੀਤੀ ਬਦਨਾਮ ਹੋ ਗਈ ਜੀ। ਰਾਜਨੀਤੀ ਪੈਸੇ ਵਾਲਿਆਂ ਦਾ ਤੇ ਗੁੰਡਿਆਂ ਦਾ ਖੇਡ ਬਣ ਗਈ ਹੈ। ਆਮ ਬੰਦੇ ਰਾਜਨੀਤੀ ਵੱਲ ਜਾਂਦੇ ਨਹੀਂ ਜੀ, ਛੱਡ ਪਰੇ ਯਾਰ, ਗੰਦਗੀ 'ਚ ਕਿੱਥੇ ਜਾਣਾ ਹੈ। ਕਾਰਨ ਇਹ ਹੈ, ਕਿਸੇ ਨੇ ਲਿਖਿਆ ਕਿ ਰਾਜਨੀਤੀ 'ਚ ਮਾੜੇ ਬੰਦੇ ਇਸ ਕਰਕੇ ਨਹੀਂ ਜ਼ਿਆਦਾ ਹੈਗੇ ਕਿ ਮਾੜੇ ਬੰਦੇ ਹੀ ਆਉਂਦੇ ਹਨ। ਰਾਜਨੀਤੀ 'ਚ ਮਾੜੇ ਬੰਦੇ ਇਸ ਕਰਕੇ ਨੇ ਕਿ ਚੰਗੇ ਘੱਟ ਜਾਂਦੇ ਨੇ ਉਹ 'ਚ। ਜੋ ਚੰਗੇ ਘੱਟ ਜਾਣਗੇ, ਆਪ ਹੀ ਮਾੜੇ ਰਾਜ ਕਰਨਗੇ। ਫਿਰ ਆਪਾਂ ਕੀ ਕਰਾਂਗੇ ਉਹਨਾਂ ਨੂੰ? ਪੰਜ ਸਾਲ ਤੋਂ ਪੰਜ ਪੰਜ ਸਾਲ ਤੋਂ ਪੰਜ ਸਾਲ ਤੋਂ ਲੁੱਟੀ ਜਾਓ। ਜੇ ਅਸੀਂ ਐਫਰਟ ਕੀਤੀ ਹੈ, ਮੈਂ ਆਪਣਾ ਪ੍ਰੋਫੈਸ਼ਨ ਛੱਡਿਆ, ਬਹੁਤ ਮਤਲਬ ਫੇਮਸ ਕਲਾਕਾਰ ਸੀ, ਮੈਨੂੰ ਕੋਈ ਮੈਨੂੰ ਕੋਈ ਜ਼ਰੂਰਤ ਨਹੀਂ ਸੀ। ਅਰਵਿੰਦ ਕੇਜਰੀਵਾਲ ਜੀ ਆਈਆਰਐਸ ਆਫੀਸਰ ਸੀ, ਇਨਕਮ ਟੈਕਸ ਦੇ ਕਮਿਸ਼ਨਰ ਸੀਗੇ ਜੀ, ਆਈਆਈਟੀ ਖੜਗਪੁਰ ਤੋਂ ਇੰਜੀਨੀਅਰ ਨੇ ਉਹ। ਮਨੀਸ਼ ਸਿਸੋਦੀਆ ਜੀ ਬਹੁਤ ਫੇਮਸ ਪੱਤਰਕਾਰ ਸੀਗੇ। ਸਾਡੇ ਬਹੁਤ ਸਾਰੇ ਐਮਐਲਏ ਵਕੀਲ ਸੀ ਕਿ ਡਾਕਟਰ ਸੀ। ਸਾਡੇ ਕੁਲਦੀਪ ਧਾਲੀਵਾਲ ਜੀ ਅਮਰੀਕਾ ਦੀ ਸਿਟੀਜ਼ਨਸ਼ਿਪ ਛੱਡ ਕੇ ਆਏ ਨੇ ਜੀ।
ਅਮਰੀਕਾ ਦੇ ਸਿਟੀਜ਼ਨ ਸੀ ਸੀਗੇ, ਇੱਥੇ ਇਲੈਕਸ਼ਨ ਲੜਨ ਵਾਸਤੇ ਪਾਸਪੋਰਟ ਗਿਵ ਅਪ ਕਰਕੇ ਭਾਰਤ ਦੀ ਸਿਟੀਜ਼ਨਸ਼ਿਪ ਦੁਬਾਰਾ ਲਈ ਤੇ ਅੱਜ ਮਿਨਿਸਟਰ ਨੇ ਜੀ ਸਾਡੇ ਕੈਬਨਿਟ ਦੇ ਵਿੱਚ, ਅਜਨਾਲੇ ਤੋਂ ਐਮਐਲਏ ਨੇ। ਸੋ ਰਾਜਨੀਤੀ 'ਚ ਜਦੋਂ ਤੁਸੀਂ ਆਉਣਾ ਹੈ ਤਾਂ ਬਸ ਇਹ ਸੋਚ ਕੇ ਆਓ, ਇਹ ਸੋਚ ਕੇ ਆਓ ਕਿ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ, ਤਾਂ ਲੋਕਾਂ ਦਾ ਪਿਆਰ ਤੁਹਾਡੇ ਪਿੱਛੇ ਪਿੱਛੇ ਆਊਗਾ ਜੀ। ਤੇ ਜੇ ਰਾਜਨੀਤੀ 'ਚ ਇਹ ਸੋਚ ਕੇ ਆਵਾਂਗੇ ਵੀ ਪੈਸੇ ਕਮਾਉਣੇ ਨੇ, ਫਿਰ ਲੋਕਾਂ ਦਾ ਪਿਆਰ ਤਾਂ ਛੱਡੋ ਜੀ, ਫਿਰ ਤਾਂ ਕੋਈ ਨਾ ਕੋਈ ਜੇਲ੍ਹ ਤੁਹਾਡੇ ਸਾਹਮਣੇ ਆਊਗੀ, ਕਦੇ ਨਾ ਕਦੇ ਤੁਸੀਂ ਫਸ ਜਾਓਗੇ, ਫਿਰ ਬੈਠੇ ਰਹੋਗੇ ਉੱਥੇ, ਫਾਇਦਾ ਕੋਈ? ਬਦਨਾਮ ਹੋ ਜਾਓਗੇ, ਲੋਕ ਕਹਿਣਗੇ ਯਾਰ ਕਿਹੋ ਜਿਹਾ ਬੰਦਾ ਆਇਆ ਸੀ, ਇਹਨੇ ਬੇੜਾ ਗਰਕ ਕਰਕੇ ਰੱਖਤਾ ਯਾਰ, ਇਹਨੇ ਬਹੁਤ ਜ਼ਿੰਦਗੀਆਂ ਬਰਬਾਦ ਕਰਤੀਆਂ। ਨੈਲਸਨ ਮੰਡੇਲਾ ਜਾਣਦੇ ਹੋ? ਨੈਲਸਨ ਮੰਡੇਲਾ ਛੱਬੀ ਸਾਲ ਜੇਲ੍ਹ 'ਚ ਸਾਊਥ ਅਫਰੀਕਾ ਦੀ ਆਜ਼ਾਦੀ ਵਾਸਤੇ। ਨੈਲਸਨ ਮੰਡੇਲਾ ਨੂੰ ਪੁੱਛਿਆ ਕਿਸੇ ਨੇ ਕਿ ਲੋਕ ਲੀਡਰ ਕਦੋਂ ਮੰਨਦੇ ਆ ਤੁਹਾਨੂੰ? ਉਹ ਕਹਿੰਦਾ ਵੀ ਜਦੋਂ ਕੌਮ ਤੇ ਕੋਈ ਖੁਸ਼ੀ ਦਾ ਪਲ ਆਇਆ ਹੋਵੇ, ਜਦੋਂ ਕੋਈ ਦੇਸ਼ ਤੇ ਕੋਈ ਖੁਸ਼ੀ ਦਾ ਪਲ ਹੋਵੇ, ਕੌਮ ਖੁਸ਼ੀ ਮਨਾਉਣੀ ਚਾਹੁੰਦੀ ਹੋਵੇ, ਆਪ ਪਿੱਛੇ ਹੋ ਜਾਓ, ਲੈਟ them enjoy, ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ। ਪਰ ਜਦੋਂ ਕੌਮ ਤੇ ਕੋਈ ਭੀੜ ਪੈ ਜੇ, ਕੌਮ ਤੇ ਕੋਈ ਬਿਪਤਾ ਪੈ ਜੇ, ਆਪ ਅੱਗੇ ਹੋ ਜਾਓ, ਲੋਕਾਂ ਨੂੰ ਕਹੋ ਆਓ ਮੇਰੇ ਨਾਲ ਆਪਾਂ ਚੱਲਦੇ ਹਾਂ, ਆਪਾਂ ਇਸ ਬਿਪਤਾ ਤੋਂ ਛੁਟਕਾਰਾ ਪਾਵਾਂਗੇ, ਲੋਕ ਤੁਹਾਨੂੰ ਲੀਡਰ ਮੰਨ ਲੈਣਗੇ। ਬਸ ਇੱਥੇ ਕੀ ਕਰਦੇ ਸਾਡੇ ਵਾਲੇ, ਖੁਸ਼ੀ ਤਾਂ ਆਪ ਮਨਾ ਲੈਂਦੇ ਆ, ਭੀੜ ਵੇਲੇ ਸਾਨੂੰ ਕੱਲਿਆਂ ਨੂੰ ਛੱਡ ਦਿੰਦੇ ਆ। ਕੁਰਬਾਨੀਆਂ ਦਾ ਟਾਈਮ ਆ, ਕੁਰਬਾਨੀਆਂ ਦਾ, ਕੁਰਬਾਨੀਆਂ ਦਿਓ ਜੀ, ਕੁਰਬਾਨੀ ਦਾ ਟਾਈਮ ਆ ਗਿਆ। ਕੁਰਬਾਨੀਆਂ ਦੇਣ ਨੂੰ ਅਸੀਂ ਰਹਿ ਗਏ ਜੀ, ਰੈਲੀਆਂ 'ਚ ਇਕੱਠ ਕਰਨ ਨੂੰ ਅਸੀਂ ਰਹਿ ਗਏ ਆਮ ਲੋਕ। ਇਹਨਾਂ ਦਾ ਕੋਈ ਵਿਹਲਾ ਹੀ ਨਹੀਂ, ਨਾ ਪੁੱਤ ਨਾ ਭਤੀਜਾ ਨਾ ਸਾਲਾ ਨਾ ਜੀਜਾ, ਸਾਰੇ ਹੀ ਕੁਛ ਨਾ ਕੁਛ ਹੈਗੇ ਨੇ। ਸਾਡਾ ਕੋਈ ਕੰਮ ਤੇ ਨਹੀਂ ਲੱਗਿਆ ਹੋਇਆ ਜੀ। ਅਸੀਂ ਪਨਾਮਾ ਦੇ, ਕੋਲੰਬੀਆ ਦੇ ਜੰਗਲਾਂ ਵਿੱਚ ਦੀ ਜਾਂਦੇ ਹਾਂ ਜੀ, ਉੱਥੇ ਸੱਠ ਸੱਠ ਲੱਖ ਰੁਪਏ ਦੇ ਕੇ ਵੀ ਨਿਕਲ ਜੀ ਇੱਥੋਂ। ਫਿਰ ਜੇ ਅੰਗਰੇਜ਼ਾਂ ਕੋਲ ਹੀ ਸੱਠ ਸੱਠ ਲੱਖ ਰੁਪਇਆ ਦੇ ਕੇ ਜਾਣਾ ਸੀ, ਫਿਰ ਸ਼ਹੀਦ ਆਜ਼ਮ ਭਗਤ ਸਿੰਘ, ਰਾਜਾ ਰਾਜਗੁਰੂ ਸੁਖਦੇਵ ਹੋਰੀ, ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ ਹੋਰੀ, ਇਹ ਕਾਹਦੇ ਵਾਸਤੇ ਸ਼ਹੀਦ ਕਰਾ ਲਏ ਫਿਰ ਅਸੀਂ ਜੀ? ਉਹ ਉਹ ਸ਼ਹੀਦ ਹੋ ਗਏ ਉਹਨਾਂ ਨੂੰ ਕੱਢਣ ਵਾਸਤੇ, ਅੱਜ ਆਪਾਂ ਤੜਫਦੇ ਫਿਰਦੇ ਉਹਨਾਂ ਕੋਲ ਪਹੁੰਚਣ ਵਾਸਤੇ। ਤੇ ਕੀ ਖੱਟ ਲਿਆ ਜੀ ਫਿਰ? ਧਰਤੀ 'ਚ ਕੋਈ ਕਮੀ ਆਈ ਜਾਂ ਦੱਸੋ? ਝੋਟੇ ਦੇ ਸਿਰ ਵਰਗੀ ਧਰਤੀ ਹੈ, ਡੇਢ ਸੌ ਮਣ ਦਾਣੇ ਪੈਦਾ ਕਰਦੀ ਹੈ ਜੀ ਆਪਣੀ ਧਰਤੀ, ਨੱਬੇ ਮਣ ਝੋਨਾ, ਸੱਠ ਮਣ ਕਣਕ। ਕਿਸੇ ਦੁਨੀਆ ਦੀ ਧਰਤੀ ਇੰਨਾ ਅਨਾਜ ਪੈਦਾ ਨਹੀਂ ਕਰਦੀ। ਉਹ ਜਿੱਥੇ ਜਿਹੜੇ ਜਿੱਥੇ ਜਾਂਦੇ ਆ ਨਾ ਆਪਾਂ, ਅਮਰੀਕਾ ਕੈਨੇਡਾ, ਬਰਫ਼ ਹੀ ਪਈ ਰਹਿੰਦੀ ਛੇ ਛੇ ਮਹੀਨੇ, ਵੀਹ ਪੱਚੀ ਮਣ ਦਾਣੇ ਬਰਾਨੇ ਜੀ ਪੈਦਾ ਹੁੰਦੀ ਹੈ। ਮੈਨੂੰ ਸਮਝ ਨਹੀਂ ਆਉਂਦੀ, ਪੱਚੀ ਮਣ ਵਾਲੇ ਮੌਜਾਂ ਮਾਰੀ ਜਾਂਦੇ ਆ, ਡੇਢ ਸੌ ਮਣ ਵਾਲੇ ਭੁੱਖੇ ਮਰੀ ਜਾਂਦੇ ਆ। ਕਾਰਨ ਕੌਮ ਵੀ ਮਿਹਨਤੀ ਹੈ, ਸਾਡੀ ਮਿਹਨਤ 'ਚ ਕੋਈ ਕਮੀ ਨਹੀਂ ਆਈ। ਫਿਰ ਕਾਰਨ ਕਾਰਨ ਇਹ ਕਿ ਜਿਹੜੇ ਮੂਹਰੇ ਲਾ ਲਏ ਲੀਡਰ, ਉਹ ਕੰਮ ਦੇ ਨਹੀਂ ਨਿਕਲੇ, ਉਹ ਆਪ ਖਾਈ ਗਏ। ਭਗਤ ਸਿੰਘ ਹੋਰਾਂ ਨੂੰ ਇਹ ਕਦੇ ਵੀ ਚਿੰਤਾ ਨਹੀਂ ਸੀ ਕਿ ਆਜ਼ਾਦੀ ਆਊਗੀ ਜਾਂ ਨਾ। ਉਹ ਕਹਿੰਦੇ ਆਜ਼ਾਦੀ ਤਾਂ ਮਿਲਣੀ ਹੀ ਮਿਲਣੀ ਹੈ। ਚਿੰਤਾ ਉਹਨਾਂ ਨੂੰ ਇਸ ਗੱਲ ਦੀ ਸੀ ਕਿ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਉਹੀ ਹਾਲ ਹੋ ਗਿਆ ਹੁਣ ਫਿਰ। ਸੱਤਰ ਸਾਲ ਹੋ ਗਏ, ਹਜੇ ਤੱਕ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਆਪਾਂ ਤੋਂ ਅਜੇ। ਉਹ ਚੰਦ ਤੇ ਚੜ੍ਹਨ ਨੂੰ ਫਿਰਦੇ ਆ, ਮੰਗਲ ਗ੍ਰਹਿ ਤੇ ਪਲਾਟ ਕੱਟੀ ਜਾਂਦੇ ਅਮਰੀਕਾ ਵਾਲੇ। ਅਸੀਂ ਸੀਵਰੇਜ, ਟੋਬੇ, ਛੱਪੜ ਇੱਥੇ ਹੀ ਫਿਰਦੇ ਹਾਂ ਜੀ, ਕਿਉਂਕਿ ਅਸੀਂ ਸੜਕਾਂ ਜਾਂ ਪੁਲਾਂ ਬਣਾਉਣ ਨੂੰ, ਗਲੀਆਂ ਨਾਲੀਆਂ ਨੂੰ ਹੀ ਵਿਕਾਸ ਮੰਨ ਲਿਆ। ਵਿਕਾਸ ਬੌਧਿਕ ਵਿਕਾਸ ਹੋਵੇ ਨਾ ਤਾਂ ਵਿਕਾਸ ਹੈ ਜੀ। ਪੜ੍ਹਾ ਦਿਓ ਬੱਚਿਆਂ ਨੂੰ, ਆਈਪੀਐਸ ਬਣਾ ਦਿਓ, ਆਈਏਐਸ ਬਣਾ ਦਿਓ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਦੇ, ਇਹੀ ਸਮਾਜ ਉੱਪਰ ਜਾਊਗਾ ਬਹੁਤ। ਸੋ ਇਸ ਕਰਕੇ ਰਾਜਨੀਤੀ ਚ ਆਓ, welcome ਹੈ। ਤੇ ਮੈਂ ਤਾਂ ਸਾਡੇ ਕੋਲੇ ਗਿਆਰਾਂ ਐਮਐਲਏ ਸਾਡੀਆਂ ਮਤਲਬ ਕੁੜੀਆਂ ਨੇ, ਇਕੱਲੀ ਪਾਰਟੀ ਹੈ ਸਾਡੀ ਜਿਹਦੇ ਗਿਆਰਾਂ ਐਮਐਲਏ ਕੁੜੀਆਂ ਨੇ, ਔਰ ਇਸ ਵਕਤ ਅੱਠ ਡੀਸੀ ਕੁੜੀਆਂ ਨੇ, ਜਿਨ੍ਹਾਂ ਚੋਂ ਸਾਕਸ਼ੀ ਇੱਕ ਅੰਮ੍ਰਿਤਸਰ ਦੀ ਤੁਹਾਡੇ ਸਾਹਮਣੇ ਬੈਠੀ। ਉੱਨੀ ਏਡੀਸੀ ਕੁੜੀਆਂ ਨੇ, ਉੱਨੀ ਏਡੀਸੀ ਪੰਜਾਬ 'ਚ, ਤਿੰਨ ਐਸਐਸਪੀ ਕੁੜੀਆਂ ਨੇ, ਇੱਕ ਸੀਪੀ ਕੁੜੀ ਹੈ, ਔਰ ਸੱਤ secretary of the department. Department ਦੇ ਮਾਲਕ ਹੁੰਦਾ ਜਿਹੜਾ ਸੈਕਟਰੀ ਹੁੰਦਾ, ਸੀਐਮ ਨੂੰ ਰਿਪੋਰਟ ਕਰਦਾ ਸੈਕਟਰੀ, ਬਸ ਸੱਤ ਉਹ ਨੇ ਜੀ। ਫਿਰ ਤੁਸੀਂ ਕਿਹੜੀ ਗੱਲੋਂ ਘੱਟ ਹੋ ਜੀ? ਆਓ, welcome. ਔਰ ਲੋਕਾਂ ਦੇ ਤਾਨੇ ਮਿਹਣੇ ਲਾਂਭੇ ਇਹ ਉਹ ਸਭ ਪਰਾਂ ਛੱਡ ਕੇ ਆਇਓ। ਉਹਨਾਂ ਨੇ ਤਾਂ ਨੁਕਸ ਕੱਢਣੇ ਕੱਢਣੇ ਨੇ ਜੀ, ਉਹਨਾਂ ਨੇ ਤਾਂ ਨਗੋਚਾਂ ਕੱਢਣੀ ਕੱਢਣੀਆਂ ਨੇ। ਇੱਕ ਬੰਦਾ ਸੀ, ਉਹਨੂੰ ਬਹੁਤ ਨੈਗੇਟਿਵ ਮਾਈਂਡਡ ਸੀ, ਉਹਨੂੰ ਨੁਕਸ ਕੱਢਣ ਦੀ ਆਦਤ ਸੀ, ਹਰ ਚੀਜ਼ 'ਚ ਹੀ ਕਹਿੰਦਾ ਸੀ ਆਹ ਐ ਨਹੀਂ, ਨਹੀਂ ਆਹ ਐ ਨਹੀਂ। ਉਹਦੇ ਯਾਰ ਦੋਸਤ ਵੀ ਕਹਿੰਦੇ ਯਾਰ ਬੜਾ ਪੰਗਾ ਯਾਰ, ਇਹ ਕਿਸੇ ਚੀਜ਼ ਦੀ ਤਾਰੀਫ ਹੀ ਨਹੀਂ ਕਰਦਾ। ਉਹਨਾਂ ਦੇ ਯਾਰ ਦੋਸਤਾਂ ਨੂੰ ਨਾ ਕਿਤੇ ਕੁੱਤਾ ਮਿਲ ਗਿਆ, ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਪਾਣੀ ਦੇ ਉੱਤੇ ਤੁਰ ਲੈਂਦਾ ਸੀ। ਲੈ ਕਹਿੰਦੇ ਇਹ 'ਚ ਨਹੀਂ ਨੁਕਸ ਕੱਢ ਖਾ ਸਕਦਾ ਉਹ। ਉਹਨੂੰ ਬੁਲਾ ਲਿਆ, ਬੁਲਾ ਕੇ ਟੋਬੇ ਤੇ ਇੱਧਰਲੇ ਪਾਸਿਓਂ ਕੁੱਤਾ ਛੱਡਤਾ, ਕੁੱਤਾ ਪਾਣੀ ਦੇ ਉੱਤੋਂ ਦੀ ਤੁਰ ਕੇ ਟੋਬੇ ਦੇ ਪਰਲੇ ਪਾਸੇ ਨਿਕਲ ਗਿਆ। ਉਹਨੂੰ ਕਹਿੰਦੇ ਹਾਂ ਦੱਸ ਬਈ ਇਹਦੇ ਬਾਰੇ ਕੀ ਕਹੇਗਾ? ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਫੇਰ ਨੰਨਾ ਪਾਤਾ ਜੀ ਉਹਨੇ, ਫੇਰ ਨੁਕਸ ਕੱਢਤਾ। ਉਹਨਾਂ ਨੂੰ ਤਾਂ ਕੱਢਣਾ ਹੀ ਕੱਢਣਾ ਜੀ, ਠੀਕ ਹੈ ਨਾ। ਸੋ ਆਪਣਾ ਰਾਹ ਜਿਹੜਾ, ਆਪਣੀ ਮੰਜ਼ਿਲ ਜਿਹੜੀ ਹੈ ਉਹ ਕਲੀਅਰ ਰੱਖੋ। ਜਿੰਨਾ ਚਿਰ ਜੀਵਨ ਨੂੰ ਟੱਚ ਨਹੀਂ ਕਰਦੇ ਓਨਾ ਚਿਰ ਪਿੱਛੇ ਮੁੜ ਕੇ ਨਹੀਂ ਦੇਖਣਾ ਕਿ ਕੌਣ ਕੌਣ ਪਿੱਛੇ ਰਹਿ ਗਿਆ। ਇਹ ਕੰਮ ਕੈਮਰਿਆਂ ਦਾ ਹੈ ਕਿ ਕੌਣ ਪਿੱਛੇ ਰਹਿ ਗਿਆ, ਕੌਣ ਫਸਟ ਆ ਗਿਆ। ਪਿੱਛੇ ਮੁੜ ਕੇ ਦੇਖਣ ਲੱਗੋਗੇ, ਇੱਧਰ ਦੇ ਚਾਰ ਲੰਘ ਜਾਣਗੇ, ਪੰਜਵੇਂ ਨੰਬਰ ਤੇ ਆਉਂਗੇ ਫਿਰ। ਸੋ ਸਿੱਧਾ ਰੀਬਨ ਨੂੰ ਟੱਚ ਮੰਨੋ। ਉਹ ਕਹਿੰਦਾ ਮੇਰੀ ਆਂਖੋਂ ਨੇ ਮੇਰੀ ਮੇਰੀ ਨਜ਼ਰ ਹਰ ਵਕਤ, ਮੇਰੀ ਨਜ਼ਰ ਹਰ ਵਕਤ ਮੰਜ਼ਿਲ ਪੇ ਹੈ, ਇਨ ਆਂਖੋਂ ਨੇ ਕਭੀ ਮੀਲ ਕਾ ਪੱਥਰ ਨਹੀਂ ਦੇਖਾ।
ਮੀਲ ਦੇ ਪੱਥਰ ਦੇਖ ਦੇਖ ਕੇ ਤੁਸੀਂ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਨਕਸ਼ੇ ਬਣਾਓ, ਕਾਮਯਾਬ ਹੋ। Good luck, good luck.
ਬਹੁਤ ਬਹੁਤ ਧੰਨਵਾਦ sir, thank you.